ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਦੇ ਵਿੱਚ ਤੁਸੀਂ ਜਾਣੋਗੇ ਕਿਵੇਂ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਨਾਲ ਸੁੱਕੇ ਪਏ ਬਾਗਾਂ ਦੇ ਵਿੱਚ ਰੌਣਕਾਂ ਲੱਗੀਆਂ। ਇੱਕ ਵਾਰ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ ਗੁਰੂ ਨਾਨਕ ਸਾਹਿਬ ਜੀ ਸ਼੍ਰੀ ਲੰਕਾ ਜਾਂਦੇ ਨੇ। ਇੱਥੋਂ ਦੇ ਬਹੁਤ ਸਾਰੇ ਲੋਕ ਦੇਵੀ ਸ਼ਕਤੀਆਂ ਦੇ ਪੁਜਾਰੀ ਸੀ ਜੀ। ਉਹਨਾਂ ਦਾ ਜਿਹੜਾ ਜੀਵਨ ਸੀ ਉਹ ਬਹੁਤ ਜ਼ਿਆਦਾ ਸਵਾਰਥੀ ਸੀ। ਸਾਰੇ ਆਪੋ ਆਪ ਦੇ ਬਾਰੇ ਸੋਚਦੇ ਸਨ ਤੇ ਇੱਕ ਦੂਜੇ ਨਾਲ ਕਿਸੇ ਨੂੰ ਕੋਈ ਹਮਦਰਦੀ ਨਹੀਂ ਸੀ। ਗੁਰੂ ਜੀ ਇਸ ਤਰ੍ਹਾਂ ਦੇ ਭੁੱਲੇ ਭਟਕੇ ਹੋਏ ਲੋਕਾਂ ਨੂੰ ਜੀਵਨ ਦਾ ਸਹੀ ਰਸਤਾ ਦੱਸਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਸਮਝਦੇ ਸਨ। ਸੋ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਇੱਥੇ ਜਾਣਾ ਕੀਤਾ ਜੀ। ਬਹੁਤ ਹੀ ਇੰਟਰਸਟਿੰਗ ਜੀ ਸਾਖੀ ਹੈ, ਨੂੰ ਪੂਰੇ ਧਿਆਨ ਨਾਲ ਤੇ ਅੰਤ ਤੱਕ ਸੁਣਨਾ ਜੀ। ਕਹਿੰਦੇ ਨੇ ਇੱਥੇ ਮਨਸੁਖ ਨਾਂ ਦਾ ਇੱਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਰਹਿੰਦਾ ਸੀ ਸ਼੍ਰੀਲੰਕਾ। ਉਹਨੂੰ ਜਦੋਂ ਪਤਾ ਲੱਗਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆ ਰਹੇ ਨੇ, ਇਹ ਸ਼੍ਰੀਲੰਕਾ ਵਿੱਚ ਮਟਿਆ ਕਾਲਮ ਵਿੱਚ ਰਹਿੰਦਾ ਸੀ ਜੀ, ਤੇ ਇਹ ਇਹਨੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਬਾਰੇ ਪਹਿਲਾਂ ਹੀ ਦੱਸ ਦਿੱਤਾ ਸੀ। ਸੋ ਭਾਈ ਮਨਸੁਖ ਨੇ ਆਪਣੇ ਸਾਥੀਆਂ ਨੂੰ ਨਾਲ ਲਿਆ, ਉਹਨਾਂ ਦੀ ਸਹਾਇਤਾ ਦੇ ਨਾਲ ਉਸ ਬਾਗ ਦੀ ਜਿਹੜੀ ਸਫਾਈ ਹੈ ਸ਼ੁਰੂ ਕਰ ਦਿੱਤੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆ ਕੇ ਟਿਕਾਣਾ ਕਰਨਾ ਸੀਗਾ। ਕਿਉਂਕਿ ਆਪਾਂ ਜਾਣਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਕਦੇ ਵੀ ਕਿਸੇ ਦੇ ਘਰ ਜਾ ਕੇ ਘੱਟ ਹੀ ਰਹਿੰਦੇ ਸਨ, ਕਿਉਂਕਿ ਪਾਤਸ਼ਾਹ ਨਹੀਂ ਸਨ ਚਾਹੁੰਦੇ ਕਿ ਕਿਸੇ ਨੂੰ ਤੰਗੀ ਦਿੱਤੀ ਜਾਵੇ ਕਿਸੇ ਵੀ ਪ੍ਰਕਾਰ ਦੀ। ਦੂਜੀ ਗੱਲ, ਗੁਰੂ ਪਾਤਸ਼ਾਹ ਜੀ ਸਾਰੇ ਲੋਕਾਈ ਨੂੰ ਜਿਹੜਾ ਹੈਗਾ ਗੁਰਮਤਿ ਦਾ ਪ੍ਰਚਾਰ ਕਰਨਾ ਚਾਹੁੰਦੇ ਸਨ, ਉਪਦੇਸ਼ ਦੇਣਾ ਚਾਹੁੰਦੇ ਸਨ। ਸੋ ਉਹਦੇ ਲਈ ਬਹੁਤੇ ਜਿਹੜੇ ਲੋਕ ਆ ਉਹ ਖੁੱਲ੍ਹੇ ਥਾਂ 'ਤੇ ਹੀ ਆ ਕੇ ਬੈਠ ਸਕਦੇ ਸਨ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਜ਼ਿਆਦਾਤਰ ਕਿਸੇ ਧਰਮਸ਼ਾਲਾ ਦੇ ਵਿੱਚ ਜਾਂ ਜਿੱਥੇ ਜ਼ਿਆਦਾ ਇਕੱਠ ਹੋਵੇ ਜਾਂ ਕਿਸੇ ਬਾਗ ਵਗੈਰਾ ਦੇ ਵਿੱਚ ਬਹਿ ਕੇ ਹੀ ਪ੍ਰਚਾਰ ਕਰਦੇ ਸੀਗੇ। ਸੋ ਹੁੰਦਾ ਕੀ ਹੈ ਜੀ, ਉਹ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਸ ਬਾਗ ਦੀ ਸਫਾਈ ਕਰ ਦਿੰਦੇ ਨੇ। ਘਾਹ ਬੂਟੇ ਕੱਟ ਕੇ ਪੱਧਰੇ ਕਰ ਦਿੱਤੇ ਗਏ, ਸੁੱਕੀਆਂ ਤੇ ਸੜੀਆਂ ਹੋਈਆਂ ਟਾਹਣੀਆਂ ਨੂੰ ਇੱਥੋਂ ਹਟਾ ਕੇ ਬਿਲਕੁਲ ਸਾਫ਼ ਸੁਥਰਾ ਥਾਂ ਕਰ ਦਿੱਤਾ ਗਿਆ। ਜਿਹੜੇ ਕੁਝ ਦਰਖਤ ਤੇਜ਼ ਹਵਾਵਾਂ ਨਾਲ ਜੜ੍ਹਾਂ ਤੋਂ ਹੀ ਉਖੜ ਗਏ ਸੀਗੇ, ਉਹਨਾਂ ਨੂੰ ਵੀ ਸਾਂਭ ਲਿਆ ਗਿਆ। ਸਾਰਾ ਬਾਗ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਤੇ ਬਾਗ ਦੀ ਜਿਹੜੀ ਹਰਿਆਲੀ ਸੀ ਉਹ ਦੂਰੋਂ ਹੀ ਸਾਫ਼ ਦਿਸਣ ਲੱਗ ਪਈ। ਇਹ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿਸੇ ਨੇ ਸੁੱਕੇ ਹੋਏ ਬਾਗ ਨੂੰ ਇੱਕਦਮ ਹਰਾ ਕਰ ਦਿੱਤਾ ਹੋਵੇ।
ਮਟਿਆ ਕਲਮ ਦੇ ਇਸ ਬਾਗ ਵਿੱਚ ਗੁਰੂ ਜੀ ਨੇ ਫਿਰ ਆਪਣਾ ਡੇਰਾ ਲਾਇਆ ਜੀ। ਗੁਰੂ ਜੀ ਦੇ ਆਉਣ ਨਾਲ ਬਾਗ ਵਿੱਚ ਵਾਪਸ ਰੌਣਕਾਂ ਲੱਗ ਗਈਆਂ। ਆਸ-ਪਾਸ ਦੇ ਲੋਕ ਹੁੰਮ ਹੁਮਾ ਕੇ ਦਰਸ਼ਨ ਕਰਨ ਲਈ ਆਇਆ ਕਰਦੇ। ਲੋਕਾਂ ਦੀ ਭਾਰੀ ਭੀੜ ਦੇਖ ਕੇ ਹੁਣ ਇੱਥੋਂ ਦੇ ਜਿਹੜੇ ਬ੍ਰਾਹਮਣ ਤੇ ਭਿਕਸ਼ੂ ਬਹੁਤ ਹੈਰਾਨ ਹੁੰਦੇ ਨੇ, ਕਿਉਂਕਿ ਉਹਨਾਂ ਦਾ ਖਾਣ ਰੁਕ ਜਾਂਦਾ ਸੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਜਾਂਦੇ ਸੀ, ਕਿਉਂਕਿ ਗੁਰੂ ਸਾਹਿਬ ਕਦੇ ਵੀ ਕਿਸੇ ਨੂੰ ਲੁੱਟ ਖਸੁੱਟ ਨਹੀਂ ਸੀ ਕਰਨ ਦਿੰਦੇ। ਉਹਨਾਂ ਨੂੰ ਆਪਣਾ ਖਤਰਾ ਸੀ, ਉਹਨਾਂ ਪੰਡਤਾਂ ਨੂੰ, ਉਹਨਾਂ ਭਿਕਸ਼ੂਆਂ ਨੂੰ ਜਿਹੜੇ ਭੇਖੀ ਸੀਗੇ, ਕਿ ਸਾਡੀ ਹੁਣ ਜਿਹੜੀ ਪੂਜਾ ਮਾਨਤਾ ਕਿਤੇ ਖਤਮ ਨਾ ਹੋ ਜੇ। ਰਾਜਾ ਸ਼ਿਵਨਾਥ ਨੂੰ ਜਦੋਂ ਖਬਰ ਪਹੁੰਚੀ ਕਿ ਬਾਗ ਵਿੱਚ ਗੁਰੂ ਨਾਨਕ ਸਾਹਿਬ ਆਏ ਨੇ, ਉਹ ਉਹਨਾਂ ਨੂੰ ਮਿਲਣ ਲਈ ਬਹੁਤ ਭਾਰੀ ਗਿਣਤੀ ਵਿੱਚ ਲੋਕਾਂ ਦੀ ਭੀੜ ਵੀ ਲੱਗੀ ਹੋਈ ਹੈ। ਇਹ ਸਾਰੀਆਂ ਖਬਰਾਂ ਜਦੋਂ ਰਾਜਾ ਸ਼ਿਵਨਾਥ ਕੋਲ ਜਾਂਦੀਆਂ, ਇਹ ਸੁਣ ਕੇ ਰਾਜਾ ਬਹੁਤ ਖੁਸ਼ ਹੁੰਦਾ, ਕਿਉਂਕਿ ਉਹ ਗੁਰੂ ਨਾਨਕ ਸਾਹਿਬ ਬਾਰੇ ਪਹਿਲਾਂ ਹੀ ਬਹੁਤ ਕੁਝ ਜਾਣਦਾ ਸੀ। ਉਹ ਗੁਰੂ ਨਾਨਕ ਸਾਹਿਬ ਦੀ ਵਡਿਆਈ, ਗੁਰੂ ਨਾਨਕ ਸਾਹਿਬ ਦੀ ਮਹਿਮਾ ਤੋਂ ਜਾਣੂ ਸੀ। ਇਸ ਕਰਕੇ ਉਹਦੇ ਦਿਲ ਵਿੱਚ ਗੁਰੂ ਜੀ ਲਈ ਬਹੁਤ ਹੀ ਜ਼ਿਆਦਾ ਆਦਰ ਤੇ ਸਤਿਕਾਰ ਸੀ। ਹੁਣ ਉਹਨੂੰ ਪਤਾ ਲੱਗ ਗਿਆ ਕਿ ਮੇਰੇ ਰਾਜ ਦੇ ਵਿੱਚ, ਮੇਰੇ ਹੀ ਕਿਸੇ ਬਾਗ ਦੇ ਵਿੱਚ ਗੁਰੂ ਪਾਤਸ਼ਾਹ ਜੀ ਆ ਕੇ ਉਪਦੇਸ਼ ਦੇ ਰਹੇ ਨੇ ਸੰਗਤਾਂ ਨੂੰ। ਉਹ ਕੀ ਕਰਦਾ ਜੀ ਰਾਜਾ ਸ਼ਿਵਨਾਥ? ਉਹਨੇ ਆਪਣੇ ਦੇਸ਼ ਦੇ ਰਿਵਾਜ ਦੇ ਮੁਤਾਬਕ ਬਹੁਤ ਸਾਰੀਆਂ ਸੁੰਦਰ ਇਸਤਰੀਆਂ ਗੁਰੂ ਜੀ ਪਾਸ ਭੇਜੀਆਂ। ਉਹ ਗੁਰੂ ਜੀ ਦੇ ਸਾਹਮਣੇ ਨੱਚਣ ਤੇ ਆਰਤੀ ਉਤਾਰਨ ਲਈ ਆਈਆਂ ਸਨ, ਕਿਉਂਕਿ ਗੁਰੂ ਜੀ ਉਹਨਾਂ ਨੂੰ ਆਪਣੇ ਨੇੜੇ ਆਉਣ ਤੋਂ ਮਨਾ ਕਰ ਦਿੰਦੇ ਨੇ, ਤਾਂ ਫੇਰ ਉਹ ਥੋੜਾ ਰੁਕ ਜਾਂਦੀਆਂ ਨੇ ਅਜਿਹਾ ਕਰਨ ਤੋਂ। ਕਿਉਂਕਿ ਜਿਹੜਾ ਇਹ ਰਾਜਾ ਜੀ, ਇਹਦੇ ਦੇਸ਼ ਦੀ ਇਹ ਪ੍ਰਥਾ ਸੀ ਕਿ ਜਦੋਂ ਕੋਈ ਮਹਾਂਪੁਰਸ਼ ਆਉਂਦਾ ਜਾਂ ਕਿਸੇ ਕਿਸਮ ਦਾ ਖਾਸ ਕੋਈ ਬੰਦਾ ਆਉਂਦਾ, ਕਿਸੇ ਦੇਸ਼ ਦਾ ਕੋਈ ਖਾਸ ਅਹੁਦੇ ਵਾਲਾ ਬੰਦਾ ਆਉਂਦਾ ਸੀ, ਉਹਨੂੰ ਰਝਾਉਣ ਲਈ, ਉਹਦੇ ਸਤਿਕਾਰ ਲਈ, ਉਹਦੀ ਆਓ ਭਗਤ ਕਰਨ ਲਈ ਇਸ ਤਰ੍ਹਾਂ ਦੀਆਂ ਸੁੰਦਰ ਇਸਤਰੀਆਂ ਦਾ ਨਾਚ ਅਕਸਰ ਕਰਵਾਇਆ ਜਾਂਦਾ ਸੀ। ਉਪਰੰਤ ਉਹਨਾਂ ਦੀ ਆਰਤੀ ਉਤਾਰ ਕੇ ਉਹਨਾਂ ਨੂੰ ਫਿਰ ਮਹਿਲਾਂ ਦੇ ਵਿੱਚ ਲਿਜਾਇਆ ਜਾਂਦਾ ਸੀ। ਫਿਰ ਉਹਨਾਂ ਨੇ ਆਰਤੀ ਉਤਾਰਨ ਤੇ ਨੱਚਣ ਦੀ ਆਗਿਆ ਲਈ ਉਹਨਾਂ ਔਰਤਾਂ ਨੇ ਬੇਨਤੀ ਕੀਤੀ ਗੁਰੂ ਪਾਤਸ਼ਾਹ ਜੀ ਕੋਲ। ਗੁਰੂ ਜੀ ਨੇ ਉਹਨਾਂ ਨੂੰ ਮਨਾ ਕਰਤਾ ਤੇ ਕਿਹਾ, ਬੱਚਿਓ, ਤੁਸੀਂ ਜਾਂ ਤਾਂ ਸਤਸੰਗ ਵਿੱਚ ਬੈਠ ਜਾਓ ਜਾਂ ਤੁਸੀਂ ਵਾਪਸ ਚਲੀਆਂ ਜਾਓ। ਸਾਡੀ ਆਰਤੀ ਉਤਾਰਨ ਤੇ ਨੱਚਣ ਦੀ ਇੱਥੇ ਕੋਈ ਲੋੜ ਨਹੀਂ। ਪਰਮਾਤਮਾ ਪ੍ਰਭੂ ਪਾਤਸ਼ਾਹ ਦੀ ਆਰਤੀ ਉਤਾਰੋ, ਜੋ ਸਾਰਿਆਂ ਦਾ ਪਾਲਣਹਾਰ ਹੈ। ਉਹ ਇਸਤਰੀਆਂ ਵਾਪਸ ਰਾਜ ਦਰਬਾਰ ਵਿੱਚ ਚਲੀਆਂ ਆਈਆਂ। ਉਹਨਾਂ ਨੇ ਰਾਜਾ ਸ਼ਿਵਨਾਥ ਨੂੰ ਦੱਸਿਆ ਕਿ ਬਾਬਾ ਨਾਨਕ ਜੀ ਨੇ ਸਾਨੂੰ ਨੱਚਣ ਨਹੀਂ ਦਿੱਤਾ ਤੇ ਨਾ ਹੀ ਉਹਦਾ ਆਰਤੀ ਉਤਾਰਨ ਦਿੱਤੀ, ਇਸ ਲਈ ਅਸੀਂ ਜਿਹੜੀਆਂ ਸਾਰੀਆਂ ਸੀ ਉਹ ਵਾਪਸ ਆ ਗਈਆਂ। ਰਾਜਾ ਸ਼ਿਵਨਾਥ ਨੇ ਸੋਚਿਆ ਕਿ ਹੋ ਸਕਦਾ ਹੈ ਇਹਨਾਂ ਔਰਤਾਂ ਤੋਂ ਕੋਈ ਗਲਤੀ ਹੋ ਗਈ ਹੋਵੇ, ਜਿਸ ਕਰਕੇ ਉਹਨਾਂ ਨੇ ਆਰਤੀ ਤੇ ਨੱਚਣ ਤੋਂ ਮਨਾ ਕਰਤਾ।
ਹੁਣ ਰਾਜਾ ਸ਼ਿਵਨਾਥ ਤੇ ਰਾਜ ਪੁਰੋਹਿਤ ਉਹਨਾਂ ਨੂੰ ਨਾਲ ਲਿਆ, ਮੰਤਰੀਆਂ ਸਮੇਤ ਰਾਜਾ ਸ਼ਿਵਨਾਥ ਆਪ ਬਾਗ ਵਿੱਚ ਆਇਆ ਜੀ ਗੁਰੂ ਪਾਤਸ਼ਾਹ ਜੀ ਕੋਲ। ਇਹਨਾਂ ਸਾਰਿਆਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ। ਆਪਣੇ ਦਿਲ ਦਾ ਸ਼ੰਕਾ ਦੂਰ ਕਰਨ ਲਈ ਉਸ ਨੇ ਫਿਰ ਗੁਰੂ ਜੀ ਤੋਂ ਪੁੱਛਿਆ ਲਿਆ ਕਿ ਗੁਰੂ ਜੀ, ਮੈਂ ਇਹ ਬਹੁਤ ਸੁੰਦਰ ਇਸਤਰੀਆਂ ਤੁਹਾਡੀ ਆਰਤੀ ਉਤਾਰਨ ਲਈ ਤੇ ਨਾਚ ਰਾਹੀਂ ਤੁਹਾਨੂੰ ਖੁਸ਼ ਕਰਨ ਲਈ ਭੇਜੀਆਂ ਸਨ, ਤੁਸੀਂ ਇਹਨਾਂ ਨੂੰ ਆਗਿਆ ਕਿਉਂ ਨਹੀਂ ਦਿੱਤੀ? ਕੀ ਇਹਨਾਂ ਤੋਂ ਕੋਈ ਗਲਤੀ ਹੋ ਗਈ ਹੈ ਤਾਂ ਮੈਨੂੰ ਤੁਸੀਂ ਦੱਸੋ। ਗੁਰੂ ਜੀ ਨੇ ਕਿਹਾ, ਰਾਜਾ ਸ਼ਿਵਨਾਥ, ਇਹ ਸੁੰਦਰ ਇਸਤਰੀਆਂ ਮੇਰੀਆਂ ਮਾਵਾਂ ਤੇ ਭੈਣਾਂ ਤੇ ਬੱਚੀਆਂ ਦੇ ਬਰਾਬਰ ਨੇ। ਇਸ ਤਰ੍ਹਾਂ ਇਹ ਸੱਜ ਧੱਜ ਕੇ ਨੱਚਣ ਆਈਆਂ ਨੇ, ਉਹਦੇ ਨਾਲ ਮਨ ਦੇ ਵਿੱਚ ਬੁਰੇ ਖਿਆਲ ਪੈਦਾ ਹੁੰਦੇ ਨੇ ਭਾਈ। ਬੁਰਾ ਪਾਸਾ ਪਿੱਛੋਂ ਜਾ ਕੇ ਫਿਰ ਦੁੱਖ ਦਾ ਕਾਰਨ ਬਣਦਾ। ਇੱਥੇ ਬਹੁਤ ਸਾਰੀ ਸੰਗਤ ਬਿਰਾਜਮਾਨ ਹੈ। ਅਸੀਂ ਨਹੀਂ ਚਾਹੁੰਦੇ ਕਿ ਇਹ ਬੱਚੀਆਂ ਇਹਨਾਂ ਸਾਹਮਣੇ ਨ੍ਰਿਤ ਕਰਨ। ਮਨੁੱਖਾ ਜੀਵਨ ਬਹੁਤ ਕੀਮਤੀ ਹੈ, ਇਹਨੂੰ ਹਮੇਸ਼ਾ ਚੰਗੇ ਪਾਸੇ ਲਾਉਣਾ ਚਾਹੀਦਾ ਹੈ। ਅਸੀਂ ਇੰਨੀ ਦੂਰ ਤੋਂ ਚੱਲ ਕੇ ਇੱਥੇ ਆਏ ਹਾਂ ਕਿ ਇੱਥੋਂ ਦੇ ਲੋਕਾਂ ਨੂੰ ਸੁਖੀ ਜੀਵਨ ਜਿਉਣ ਦੀ ਜਾਂਚ ਸਿਖਾਈ ਜਾਵੇ। ਸਾਡਾ ਇੱਥੇ ਆਉਣ ਦਾ ਇਹੋ ਇੱਕ ਇੱਕ ਮਨੋਰਥ ਹੈ। ਅਸੀਂ ਇੱਥੇ ਕਿਸੇ ਤੋਂ ਆਪਣੀ ਆਰਤੀ ਉਤਰਵਾਉਣ ਜਾਂ ਕਿਸੇ ਦਾ ਨਾਚ ਦੇਖਣ ਨਹੀਂ ਆਏ ਭਾਈ। ਗੁਰੂ ਜੀ ਦੀਆਂ ਇਹ ਗੱਲਾਂ ਸੁਣ ਕੇ ਰਾਜਾ ਸ਼ਿਵਨਾਥ ਤੇ ਹੋਰ ਸਾਰੇ ਬਹੁਤ ਹੈਰਾਨ ਹੋਏ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕਦੇ ਨਹੀਂ ਸਨ ਸੁਣੀਆਂ, ਕਿਉਂਕਿ ਜਦੋਂ ਵੀ ਕੋਈ ਆਉਂਦਾ ਸੀ, ਜਿਵੇਂ ਪਹਿਲਾਂ ਦੱਸਿਆ ਵੀ ਜਿਹੜੇ ਬ੍ਰਾਹਮਣ ਵੀ ਜੇ ਕੋਈ ਆਉਂਦੇ ਸੀ ਤੇ ਉਹ ਅਗਰ ਇੱਦਾਂ ਦਾ ਰਾਜਾ ਸ਼ਿਵਨਾਥ ਉਹਨਾਂ ਦਾ ਸਵਾਗਤ ਕਰਦਾ ਤਾਂ ਉਹ ਬੜੇ ਪ੍ਰਸੰਨ ਹੁੰਦੇ ਸੀ। ਹੁਣ ਕੀ ਹੁੰਦਾ ਜੀ, ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਉਹਨੇ ਸੁਣੀਆਂ ਉਸ ਰਾਜੇ ਸ਼ਿਵਨਾਥ ਨੇ ਤੇ ਉਹਦੇ ਸਾਥੀਆਂ ਨੇ, ਤਾਂ ਬੜੇ ਹੈਰਾਨ ਹੋਏ ਤੇ ਗੁਰੂ ਪਾਤਸ਼ਾਹ ਜੀ ਦਾ ਸਤਿਕਾਰ ਉਹਨਾਂ ਦੀ ਨਜ਼ਰਾਂ 'ਚ ਹੋਰ ਵੀ ਵੱਧ ਗਿਆ। ਜੀਵਨ ਦੀ ਸਮੁੱਚੀ ਵਿਚਾਰ ਉਹਨਾਂ ਨੂੰ ਬਹੁਤ ਪਸੰਦ ਆਈ ਗੁਰੂ ਪਾਤਸ਼ਾਹ ਜੀ ਦੀ। ਉਹਨਾਂ ਨੇ ਆਪਣੇ ਮਨ ਵਿੱਚ ਹੀ ਫੈਸਲਾ ਲਿਆ ਕਿ ਅੱਗੇ ਤੋਂ ਇਸਤਰੀਆਂ ਦਾ ਨਾਚ ਨਹੀਂ ਦੇਖਿਆ ਕਰਾਂਗੇ। ਗੁਰੂ ਨਾਨਕ ਸਾਹਿਬ ਜੀ ਸਾਨੂੰ ਠੀਕ ਹੀ ਸਮਝਾਉਂਦੇ ਨੇ। ਰਾਜਾ ਸ਼ਿਵਨਾਥ ਨੇ ਗੁਰੂ ਜੀ ਤੋਂ ਪ੍ਰਸੰਨ ਹੋ ਕੇ ਫਿਰ ਬੇਨਤੀ ਕੀਤੀ ਕਿ ਬਾਬਾ ਨਾਨਕ ਜੀਓ, ਤੁਸੀਂ ਮੇਰੀ ਇੱਕ ਬੇਨਤੀ ਪ੍ਰਵਾਨ ਕਰੋ ਮਹਾਰਾਜ। ਮੇਰੇ ਦਿਲ ਦੀ ਇਹ ਤੀਬਰ ਇੱਛਾ ਹੈ ਕਿ ਤੁਸੀਂ ਇਸ ਬਾਗ ਵਿੱਚ ਰਹਿਣ ਦੀ ਥਾਂ ਮੇਰੇ ਮਹਿਲਾਂ ਵਿੱਚ ਚਰਨ ਪਾਓ। ਮੇਰੇ ਮਹਿਲ ਤੁਹਾਡੇ ਰਹਿਣ ਲਈ ਹਾਜ਼ਰ ਨੇ, ਬਿਲਕੁਲ ਤੁਹਾਡੇ ਸੁਭਾਅ ਦੇ ਮੁਤਾਬਕ ਮੈਂ ਉਹਨਾਂ ਨੂੰ ਪਵਿੱਤਰ ਕਰਕੇ ਤੁਹਾਡੇ ਅਨੁਕੂਲ ਕਰ ਦਾਂਗਾ।
ਗੁਰੂ ਜੀ ਨੇ ਕਿਹਾ ਕਿ ਸ਼ਿਵਨਾਥ ਜੀ, ਲੱਗਦਾ ਬਹੁਤ ਦਿਆਲ ਹੋ ਗਏ ਹੋ, ਇਸ ਲਈ ਮਹਿਲਾਂ ਵਿੱਚ ਜਾਣ ਲਈ ਕਹਿ ਰਹੇ ਹੋ ਇੱਕ ਫਕੀਰ ਨੂੰ। ਪਰ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਵੀ ਕੋਈ ਬ੍ਰਾਹਮਣ ਜਾਂ ਭਿਕਸ਼ੂ ਮਹਿਲਾਂ ਵਿੱਚ ਤੁਹਾਡੇ ਆਉਂਦਾ ਸੀ ਤਾਂ ਤੁਸੀਂ ਉਹਨਾਂ ਨੂੰ ਕੁਝ ਨਾ ਕੁਝ ਦੱਖਣਾ ਦਿੰਦੇ ਸੀ। ਤਾਂ ਤੇਰੇ ਕੋਲੋਂ ਦੱਖਣਾ ਮੰਗਦੇ ਹਾਂ ਅਸੀਂ, ਤੇ ਇਹ ਦੱਖਣਾ ਤੂੰ ਬੜੀ ਖੁਸ਼ੀ ਨਾਲ ਦਿੰਦਾ ਹੈ ਜਦੋਂ ਕਹਿੰਦੇ ਆ ਵੀ ਅਸੀਂ ਤੁਹਾਡੇ ਤੋਂ ਦੱਖਣਾ ਲੈਣੀ ਹੈ, ਉਹ ਭਿਕਸ਼ੂ ਜਾਂ ਉਹ ਬ੍ਰਾਹਮਣ ਜੋ ਤੇਰੇ ਮਹਿਲਾਂ 'ਚ ਰਹਿੰਦੇ ਨੇ। ਇੱਥੋਂ ਦੇ ਰਿਵਾਜ ਦੇ ਮੁਤਾਬਕ ਤੂੰ ਨੱਚਣ ਤੇ ਆਰਤੀ ਉਤਾਰਨ ਲਈ ਤਾਂ ਸੁੰਦਰ ਇਸਤਰੀਆਂ ਭੇਜ ਦਿੱਤੀਆਂ ਨੇ ਰਿਵਾਜ ਦੀ ਪਰੰਪਰਾ ਨੂੰ ਕਾਇਮ ਰੱਖਣ ਲਈ, ਪਰ ਕੀ ਤੂੰ ਇੱਥੋਂ ਦੇ ਰਿਵਾਜ ਮੁਤਾਬਕ ਮਹਿਲਾਂ ਵਿੱਚ ਜਾਣ ਬਦਲੇ ਸਾਨੂੰ ਕੋਈ ਦੱਖਣਾ ਵੀ ਦੇਂਗਾ? ਹਾਂ ਗੁਰੂ ਸਾਹਿਬ ਜੀ, ਜੇ ਤੁਸੀਂ ਮੇਰੇ ਮਹਿਲਾਂ ਵਿੱਚ ਚਰਨ ਪਾਓ ਤਾਂ ਮੈਂ ਤੁਹਾਨੂੰ ਦੱਖਣਾ ਵਿੱਚ ਆਪਣਾ ਸਾਰਾ ਰਾਜ ਭਾਗ ਹੀ ਦੇ ਦੇਵਾਂਗਾ। ਰਾਜਾ ਸ਼ਿਵਨਾਥ ਨੇ ਬੜੀ ਪ੍ਰਸੰਨਤਾ ਨਾਲ ਬੜੇ ਪ੍ਰੇਮ ਵਿੱਚ ਭਿੱਜ ਕੇ ਕਿਹਾ ਜੀ। ਇਹ ਗੱਲ ਸੁਣ ਕੇ ਜਿਹੜੇ ਰਾਜ ਪੁਰੋਹਿਤ ਤੇ ਭਿਕਸ਼ੂ ਸੀ ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਤੇ ਜ਼ਬਾਨਾਂ ਨੂੰ ਤਾਲੇ ਲੱਗ ਗਏ। ਉਹਨਾਂ ਨੇ ਸੋਚਿਆ ਕਿ ਜੇ ਕਿਤੇ ਰਾਜ ਭਾਗ ਗੁਰੂ ਨਾਨਕ ਸਾਹਿਬ ਨੇ ਸੱਚਮੁੱਚ ਹੀ ਮੰਗ ਲਿਆ, ਪ੍ਰਾਪਤ ਕਰ ਲਿਆ, ਤਾਂ ਫਿਰ ਸਾਡਾ ਤਾਂ ਬਹੁਤ ਹੀ ਬੁਰਾ ਹਾਲ ਹੋ ਜਾਊਗਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਤਾਂ ਕੋਈ ਫੋਕਟ ਕਰਮ ਕਾਂਡ ਕਰਨ ਨਹੀਂ ਦੇਣਾ, ਇਸ ਲਈ ਸਾਡਾ ਦਾਲ ਫੁਲਕਾ ਕਿਵੇਂ ਚੱਲੂਗਾ? ਉਹ ਆਪਣੇ ਪਾਲਿਓ ਡਰ ਰਹੇ ਨੇ ਜੀ। ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਰਾਜਾ ਸ਼ਿਵਨਾਥ, ਤੂੰ ਕੋਈ ਐਸੀ ਚੀਜ਼ ਸਾਨੂੰ ਦੇ ਜਿਹੜੀ ਰਾਜ ਭਾਗ ਦੇਣ ਦੀ ਤੂੰ ਗੱਲ ਕਰਦਾ ਪਿਆ, ਉਹ ਰਾਜ ਨੂੰ ਤਾਂ ਤੇਰਾ ਬਾਪ ਵੀ ਕਹਿੰਦਾ ਸੀ ਕਿ ਮੇਰਾ ਹੈ, ਹੁਣ ਇਸ ਰਾਜ ਨੂੰ ਤੂੰ ਕਹਿ ਰਿਹਾ ਕਿ ਇਹ ਮੇਰਾ ਹੈ, ਮੈਂ ਤੁਹਾਨੂੰ ਦੇ ਦਿਆਂਗਾ। ਕੱਲ੍ਹ ਨੂੰ ਤੂੰ ਵੀ ਇਸ ਸੰਸਾਰ ਵਿੱਚ ਨਹੀਂ ਰਹਿਣਾ ਤੇ ਫਿਰ ਤੇਰਾ ਰਾਜ ਕਿਸੇ ਹੋਰ ਦਾ ਹੋ ਜਾਣਾ, ਇਸ ਲਈ ਤੂੰ ਸਾਨੂੰ ਉਹ ਚੀਜ਼ ਦੇ ਜਿਹੜੀ ਸੱਚਮੁੱਚ ਤੇਰੀ ਆਪਣੀ ਹੋਵੇ। ਗੁਰੂ ਜੀ, ਮੈਂ ਆਪਣਾ ਸਰੀਰ ਤੁਹਾਨੂੰ ਦਿੰਦਾ ਹਾਂ, ਤੁਸੀਂ ਇਹਨੂੰ ਪ੍ਰਵਾਨ ਕਰੋ, ਇਹ ਆਪਣਾ ਸਰੀਰ ਮੇਰਾ ਤੁਹਾਡੇ ਚਰਨਾਂ ਵਿੱਚ ਭੇਟਾ ਹੈ। ਗੁਰੂ ਜੀ ਨੇ ਕਿਹਾ, ਸ਼ਿਵਨਾਥ ਜੀ, ਤੁਸੀਂ ਹਲੇ ਵੀ ਨਹੀਂ ਸਮਝੇ, ਇਹ ਸਰੀਰ ਵੀ ਤੁਹਾਡਾ ਨਹੀਂ ਜਿਹੜਾ ਤੁਸੀਂ ਸਾਨੂੰ ਦੇਣ ਦੀ ਗੱਲ ਕਰਦੇ ਪਏ ਹੋ। ਪ੍ਰਭੂ ਦੀ ਜੀਵਨ ਜੋਤ ਜਦੋਂ ਤੱਕ ਇਸ ਸਰੀਰ ਦੇ ਵਿੱਚ ਹੈ, ਜਦੋਂ ਤੱਕ ਉਸ ਅਕਾਲ ਪੁਰਖ ਦੇ ਹੁਕਮ ਦੇ ਅੰਦਰ ਤੁਹਾਡੇ ਸਵਾਸ ਚੱਲ ਰਹੇ ਨੇ, ਉਦੋਂ ਤੱਕ ਹੀ ਤੁਹਾਡਾ ਸਰੀਰ ਕਾਇਮ ਆ। ਪਰ ਜਦੋਂ ਉਹ ਜੋਤ ਬੁਝ ਗਈ, ਤੇਰੇ ਇਸ ਸਰੀਰ ਨੂੰ ਕਿਸੇ ਨੇ ਨਹੀਂ ਪੁੱਛਣਾ, ਕਿਸੇ ਨੇ ਦੇਖਣਾ ਤੱਕ ਨਹੀਂ। ਹੁਣ ਸ਼ਿਵਨਾਥ ਬਹੁਤ ਸ਼ਰਮਿੰਦਾ ਸੀ ਤੇ ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਆਖਰ ਉਹ ਕਿਹੜੀ ਵਸਤੂ ਆ ਜਿਹੜੀ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅਰਪਣ ਕਰੇ, ਜਿਹੜੀ ਉਹਦੀ ਆਪਣੀ ਹੋਵੇ। ਹਾਰ ਕੇ ਉਹਨੇ ਗੁਰੂ ਸਾਹਿਬਾਂ ਤੋਂ ਪੁੱਛਣਾ ਕੀਤਾ, ਕਹਿੰਦਾ ਗੁਰੂ ਜੀ, ਤੁਸੀਂ ਆਪ ਹੀ ਮੇਰੇ ਉੱਤੇ ਕਿਰਪਾ ਕਰੋ ਤੇ ਦਇਆ ਦੇ ਘਰ ਵਿੱਚ ਆ ਕੇ ਮੈਨੂੰ ਦੱਸੋ ਜੀ ਕਿ ਉਹ ਕਿਹੜੀ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਅਰਪਣ ਕਰ ਸਕਦਾ।
ਜਿਹਨੂੰ ਤੁਸੀਂ ਪ੍ਰਵਾਨ ਵੀ ਕਰ ਲਓ ਤੇ ਮੇਰੇ ਮਹਿਲਾਂ ਵਿੱਚ ਦਰਸ਼ਨ ਵੀ ਦੇ ਦਿਓ। ਗੁਰੂ ਜੀ ਨੇ ਮੁਸਕਰਾ ਕੇ ਕਿਹਾ ਕਿ ਰਾਜਾ ਸ਼ਿਵਨਾਥ, ਇਹ ਜਿਹੜੀ ਤੂੰ ਮੈਂ ਮੈਂ ਕਰੀ ਜਾਂਦਾ, ਮੈਂ ਮੈਂ ਲਗਾਈ ਹੋਈ ਹੈ ਨਾ, ਇਹ ਤੂੰ ਸਾਨੂੰ ਦੇ ਦੇ ਭਾਈ। ਮੇਰਾ ਰਾਜ, ਮੇਰਾ ਤਾਜ, ਮੇਰਾ ਘਰ, ਮੇਰਾ ਦੇਸ਼, ਮੇਰਾ ਸਰੀਰ, ਇਹ ਮੈਂ ਮੈਂ ਹੀ ਹੈ ਜਿਹੜੀ ਤੈਨੂੰ ਪਰਮਾਤਮਾ ਨਾਲ ਮਿਲਣ ਨਹੀਂ ਦਿੰਦੀ। ਤੇਰਾ ਮਨ ਕੋਮਲ ਹੈ, ਪਵਿੱਤਰ ਹੈ, ਸ਼ੁਭ ਵਿਚਾਰਾਂ ਵਾਲਾ ਹੈ, ਪਰ ਇਹ ਮੈਂ ਮੈਂ ਕਰਕੇ ਤੂੰ ਪਰਮਾਤਮਾ ਤੋਂ ਦੂਰ ਹੈ। ਗੁਰੂ ਜੀ ਨੇ ਬਚਨ ਜਦੋਂ ਕੀਤੇ ਤੇ ਰਾਜੇ ਨੇ ਜਦੋਂ ਸੁਣੇ ਤਾਂ ਰਾਜੇ ਤੇ ਉਹਦੇ ਸਾਰੇ ਦਰਬਾਰੀਆਂ ਨੇ ਗੁਰੂ ਜੀ ਦੇ ਚਰਨਾਂ ਤੇ ਆਪਣਾ ਸੀਸ ਰੱਖ ਦਿੱਤਾ। ਉਹਨਾਂ ਨੇ ਪ੍ਰਣ ਕੀਤਾ ਕਿ ਅੱਗੇ ਤੋਂ ਉਹ ਮੈਂ ਮੈਂ ਨਹੀਂ ਕਰਿਆ ਕਰਨਗੇ ਤੇ ਨਾ ਹੀ ਉਹ ਇਸਤਰੀਆਂ ਦਾ ਨਾਚ ਦੇਖਿਆ ਕਰਨਗੇ ਜਾਂ ਕੋਈ ਵੀ ਇੱਦਾਂ ਕਰਮ ਕਾਂਡ ਕਰਨ ਦੇਣਗੇ ਜਾਂ ਕਰਨਗੇ ਜਿਹਦੇ ਨਾਲ ਉਹ ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਹੁੰਦੇ ਨੇ। ਸੋ ਇਸ ਤਰ੍ਹਾਂ ਗੁਰੂ ਪਿਤਾ ਨੇ ਉਹਨਾਂ ਦੇ ਜ਼ਰੀਏ ਅੱਜ ਸਾਨੂੰ ਵੀ ਸਮਝਾਉਣਾ ਕੀਤਾ ਇਸ ਸਾਖੀ ਦੇ ਮਾਰਗ ਦੇ ਨਾਲ ਕਿ ਸਾਨੂੰ ਆਪਣੇ ਜੀਵਨ ਦੇ ਵਿੱਚ ਕਿਹੜੀ ਚੀਜ਼ ਰੱਖਣੀ ਚਾਹੀਦੀ ਹੈ, ਕਿਹੜੀ ਛੱਡਣੀ ਚਾਹੀਦੀ ਹੈ। ਕੇਵਲ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੀ ਹੈ ਜੀ ਜਿਹੜਾ ਆਪਣੇ ਹਰ ਥਾਂ ਸਹਾਈ ਹੋਣਾ ਹੈ, ਇਸ ਜਨਮ 'ਚ ਵੀ ਤੇ ਇਹ ਤੋਂ ਬਾਅਦ ਪਰਲੋਕ ਦੇ ਵਿੱਚ ਵੀ। ਕਹਿੰਦੇ ਨੇ ਜਿਹੜੇ ਨਾਮ ਸਿਮਰਨ ਜਪਦੇ ਨੇ ਉਹਨਾਂ ਨਰਕਾਂ ਵਿੱਚ ਜਾਂਦੇ ਨੇ ਤੇ ਨਾ ਹੀ ਸਵਰਗਾਂ 'ਚ ਜਾਂਦੇ ਨੇ, ਇਹ ਤਾਂ ਬਹੁਤ ਉਰਾਂ ਰਹਿ ਜਾਂਦੇ ਨੇ ਜੀ। ਵਾਹਿਗੁਰੂ ਦਾ ਨਾਮ ਚੌ ਚੱਤੋ ਪੈਰ ਆਪਣੇ ਹਿਰਦੇ 'ਚ ਵਸਾਉਣ ਵਾਲੇ ਲੋਕ ਸਿੱਧਾ ਸੱਚਖੰਡ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਜਾਂਦੇ ਨੇ ਜੀ। ਸੋ ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਅੱਜ ਦੀ ਸਾਖੀ ਤੁਹਾਨੂੰ ਚੰਗੀ ਲੱਗੀ ਹੋਏਗੀ। ਇਸ ਤਰ੍ਹਾਂ ਦੀਆਂ ਸਾਖੀਆਂ ਸੁਣਨ ਦੇ ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।